ਆਪਾਂ ਹੁਣੇ ਕੀਰਤਨ ਵਿੱਚ ਸੁਣ ਰਹੇ ਸਾਂ, ਮਨ ਮੇਰੇ ਏਕਸ ਸਿਉ ਚਿੱਤ ਲਾਏ। ਹੇ ਮੇਰੇ ਮਨਾ, ਇੱਕ ਦੇ ਨਾਲ ਚਿੱਤ ਜੋੜ। ਕਿਹੜੇ ਇੱਕ ਨਾਲ ਚਿੱਤ ਜੋੜਨਾ ਹੈ? ਜਿਹਨੂੰ ਗੁਰੂ ਨਾਨਕ ਸਾਹਿਬ ਨੇ ਇੱਕ ਓੰਕਾਰ ਲਿਖਿਆ। ਓੰਕਾਰ ਬਾਅਦ ਵਿੱਚ, ਇੱਕ ਪਹਿਲਾਂ ਹੈ। ਉਹ ਜਿਹੜਾ ਸਰਬ ਵਿਆਪਕ, ਸਰਬ ਸ਼ਕਤੀਮਾਨ, ਸਰਬ ਕਲਾ ਸਮਰੱਥ, ਪਾਰ ਬ੍ਰਹਮ ਪਰਮੇਸ਼ਵਰ ਹੈ, ਉਹ ਇੱਕ ਹੈ ਤੇ ਉਸ ਇੱਕ ਦੇ ਨਾਲ ਆਪਾਂ ਚਿੱਤ ਜੋੜਨਾ, ਆਪਣੀ ਸੁਰਤ ਨੂੰ ਜੋੜਨਾ। ਕਿਉਂ ਜੋੜਨਾ ਭਲਾ? ਕਿਉਂਕਿ ਏਕਸ ਬਿਨ ਸਭ ਧੰਦ ਹੈ। ਇੱਕ ਪਰਮਾਤਮਾ ਤੋਂ ਬਿਨਾਂ, ਇੱਕ ਉਹਦੇ ਨਾਮ ਤੋਂ ਬਿਨਾਂ, ਉਹਦੀ ਯਾਦ ਵਿੱਚ ਜੁੜਨ ਤੋਂ ਬਿਨਾਂ ਜੋ ਕੁਝ ਬਾਕੀ ਏ ਉਹ ਸਭ ਧੰਦਾ ਏ, ਸਭ ਮਿਥਿਆ ਮੋਹ ਮਾਏ। ਅਤੇ ਉਹ ਮੋਹ ਮਮਤਾ ਹੈ ਤੇ ਮੋਹ ਮਮਤਾ ਬਿਨਸਨਹਾਰ ਹੈ। ਅਸਲ ਵਿੱਚ ਇਸ ਧਰਤੀ ਦੇ ਉੱਤੇ ਜਾਂ ਇਸ ਪੂਰੇ ਖਲਾ ਜਾਂ ਬ੍ਰਹਿਮੰਡ ਦੇ ਅੰਦਰ ਜੇ ਕੋਈ ਸੰਪੂਰਨਤਾ ਵਾਲੀ ਚੀਜ਼ ਏ ਤੇ ਉਹ ਇੱਕ ਹੈ, ਜਿਹਦੇ ਨਾਲ ਚਿੱਤ ਜੋੜਨ ਲਈ ਗੁਰੂ ਜੀ ਆਖਦੇ ਨੇ। ਬਾਕੀ ਸਭ ਮਿਥਿਆ ਮੋਹ ਮਾਏ। ਇਹ ਸਾਰੇ ਸਾਡੇ ਰਿਸ਼ਤੇ, ਸਾਡੀਆਂ ਦੋਸਤੀਆਂ, ਸਾਡਾ ਇਹ ਸਾਜੋ ਸਮਾਨ, ਸਾਡਾ ਇਹ ਧਨ ਮਾਲ, ਸਾਡਾ ਇਹ ਉੱਚਾ ਨਾਮਣਾ, ਇਹ ਸਭ ਮਿਥਿਆ ਹੈ ਤੇ ਇਹ ਮੋਹ ਮਮਤਾ ਹੈ। ਇਸ ਮੋਹ ਮਮਤਾ ਵਿੱਚ ਅਸੀਂ ਫਸ ਕੇ ਰਹਿ ਜਾਂਦੇ ਹਾਂ। ਇਹਦੇ ਵਿੱਚੋਂ ਨਿਕਲਣ ਦਾ ਕੇਵਲ ਤੇ ਕੇਵਲ ਇੱਕੋ ਹੀ ਤਰੀਕਾ ਏ, ਇੱਕ ਨਾਲ ਚਿੱਤ ਜੋੜਨਾ। ਜਿਵੇਂ ਜਿਵੇਂ ਸਾਡਾ ਚਿੱਤ ਇੱਕ ਨਾਲ ਜੁੜਦਾ ਜਾਏਗਾ, ਤਿਵੇਂ ਤਿਵੇਂ ਦੂਜੀਆਂ ਚੀਜ਼ਾਂ ਪਿੱਛੇ ਹਟਦੀਆਂ ਜਾਣਗੀਆਂ। ਇਹ ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਕਈ ਨਾ ਨੁਕਤੇ ਨੇ ਜਿਹੜੇ ਸਾਇੰਸ ਨੇ ਸਿੱਧ ਕਰ ਵਿਖਾਏ ਨੇ ਕਿ ਤੁਸੀਂ ਇਸ ਖਲਾਅ ਦੇ ਵਿੱਚੋਂ ਕਿਸੇ ਚੀਜ਼ ਨੂੰ ਪਰੇ ਕਰੋ ਤੇ ਉਹ ਜਗ੍ਹਾ ਖਾਲੀ ਕਦੇ ਨਹੀਂ ਰਹਿੰਦੀ, ਉਹਦੀ ਥਾਂ ਤੇ ਕੋਈ ਹੋਰ ਚੀਜ਼ ਆ ਜਾਂਦੀ ਹੈ, ਭਾਵੇਂ ਹਵਾ ਹੀ ਕਿਉਂ ਨਾ ਆਵੇ। ਤੁਸੀਂ ਪਾਣੀ ਦੇ ਵੱਡੇ ਸਾਗਰ ਵਿੱਚੋਂ ਇੱਕ ਘੜਾ, ਇੱਕ ਬਾਲਟੀ ਪਾਣੀ ਦੀ ਭਰੋ, ਜਿੱਥੋਂ ਆਪਾਂ ਉਹ ਪਾਣੀ ਭਰਦੇ ਹਾਂ ਉਹ ਥਾਂ ਖਾਲੀ ਹੋ ਗਈ ਏ, ਲੇਕਿਨ ਅਸੀਂ ਬਾਲਟੀ ਅਜੇ ਭਰ ਕੇ ਉੱਤੇ ਵੀ ਨਹੀਂ ਚੁੱਕਦੇ ਤੇ ਉਹ ਖਾਲੀ ਥਾਂ ਜਿਹੜੀ ਹੋਈ ਸੀ ਉਸ ਨੂੰ ਆਸੇ-ਪਾਸੇ ਤੋਂ ਸਾਰਾ ਪਾਣੀ ਇੱਕਦਮ ਉਸ ਜਗ੍ਹਾ ਤੇ ਆ ਕੇ ਉਹਨੂੰ ਭਰ ਦਿੰਦਾ ਹੈ।
ਸੋ ਇਸ ਪੂਰੇ ਬ੍ਰਹਿਮੰਡ ਦੇ ਅੰਦਰ ਕੋਈ ਚੀਜ਼ ਕਦੇ ਖਾਲੀ, ਕੋਈ ਥਾਂ ਕਦੇ ਖਾਲੀ ਨਹੀਂ ਹੁੰਦਾ। ਸੋ ਆਪਾਂ ਕੋਸ਼ਿਸ਼ ਕਰੀਏ ਉਸ ਇੱਕ ਦੇ ਨਾਲ ਚਿੱਤ ਜੋੜੀਏ ਜਿਹੜਾ ਹਰ ਥਾਂ ਤੇ ਮੌਜੂਦ ਏ, ਜਿਹੜਾ ਹਰ ਕਣ ਕਣ ਵਿੱਚ ਸਮਾਇਆ ਹੋਇਆ ਹੈ, ਜਿਹਦੀ ਥਾਂ ਕੋਈ ਹੋਰ ਨਹੀਂ ਲੈ ਸਕਦਾ। ਉਸ ਇੱਕ ਨਾਲ ਆਪਾਂ ਚਿੱਤ ਜੋੜਨਾ ਹੈ। ਬਾਕੀ ਇਹ ਸਭ ਮੋਹ ਮਮਤਾ ਹੈ, ਇਹ ਧੰਦਾ ਹੈ, ਚਾਹੇ ਉਹ ਸਾਡਾ ਧਾਰਮਿਕ ਧੰਦਾ ਹੋਵੇ ਤੇ ਚਾਹੇ ਸਾਡਾ ਉਹ ਸਮਾਜਿਕ ਧੰਦਾ ਹੋਵੇ, ਜੇ ਉਹਦੇ ਵਿੱਚ ਇੱਕ ਨਹੀਂ ਫਿਰ ਤਾਂ ਬਈ ਉਹ ਧੰਦਾ ਏ, ਤੇ ਜੇ ਉਹਦੇ ਵਿੱਚ ਇੱਕ ਹੈ ਤੇ ਬਾਕੀ ਇੱਕ ਦੇ ਪਿੱਛੇ ਜਿੰਨੀਆਂ ਜ਼ੀਰੋ ਅਸੀਂ ਲਗਾਉਂਦੇ ਜਾਵਾਂਗੇ, ਉਹ ਹਰ ਇੱਕ ਜ਼ੀਰੋ ਦੀ ਕੀਮਤ ਦਸ ਗੁਣਾ ਵੱਧਦੀ ਜਾਏਗੀ। ਜੇਕਰ ਇੱਕ ਨਾ ਲਗਾਈਏ, ਇੱਧਰ ਜਿੰਨੀਆਂ ਮਰਜ਼ੀ ਹਜ਼ਾਰਾਂ ਜ਼ੀਰੋ ਲਗਾ ਦਈਏ, ਉਹਨਾਂ ਦੀ ਵੈਲਿਊ ਜ਼ੀਰੋ ਹੀ ਰਹਿੰਦੀ ਹੈ, ਉਹਨਾਂ ਦੀ ਵੈਲਿਊ ਵੱਧਦੀ ਨਹੀਂ। ਇੱਕ ਨਾਲ ਸਾਰਿਆਂ ਦੀ ਵੱਧ ਜਾਂਦੀ ਹੈ। ਸੋ ਆਪਾਂ ਇੱਕ ਨਾਲ ਜੁੜਨਾ ਹੈ, ਏਕਸ ਤੋਂ ਬਿਨਾਂ ਬਾਕੀ ਸਭ ਇਹ ਮੋਹ ਮਮਤਾ ਹੈ, ਇਹਦੇ ਵਿੱਚ ਆਪਾਂ ਫਸਣਾ ਨਹੀਂ। ਫਸੇ ਹੋਈ ਹੈ ਸਾਡੀ ਸੁਰਤ ਇਹਦੇ ਚੋਂ ਨਿਕਲਦੀ ਤਾਂ ਨਹੀਂ। ਉਹਦੇ ਚੋਂ ਨਿਕਲਣ ਦਾ ਤਰੀਕਾ ਇਹੋ ਹੀ ਹੈ ਕਿ ਆਪਾਂ ਗੁਰਬਾਣੀ ਦਾ ਪਾਠ ਜਿਵੇਂ ਇਸ ਪਰਿਵਾਰ ਨੇ ਆਪ ਕੀਤਾ ਹੈ, ਆਪਾਂ ਤਕਰੀਬਨ ਹਰ ਸਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਦਿਵਸ ਵਾਲੇ ਦਿਨ ਇੱਕ ਸਹਿਜ ਪਾਠ ਸ਼ੁਰੂ ਕਰਦੇ ਹਾਂ ਤੇ ਅਗਲੇ ਸਾਲ ਉਹਦੀ ਸਮਾਪਤੀ ਹੁੰਦੀ ਹੈ, ਫਿਰ ਨਵਾਂ ਸ਼ੁਰੂ ਕਰ ਦਿੰਦੇ ਹਾਂ। ਤੁਹਾਡੇ ਵਿੱਚੋਂ ਜਿੰਨੇ ਭੈਣ ਭਰਾ ਵੀ ਚਾਹਣ, ਤੁਸੀਂ ਪਾਠ ਅਸੀਂ ਸੰਗਤ ਲਈ ਸ਼ੁਰੂ ਕਰਦੇ ਹਾਂ, ਕਿਸੇ ਇੱਕ ਵਿਅਕਤੀ ਲਈ ਨਹੀਂ। ਤੁਸੀਂ ਆਪਣੇ ਆਪਣੇ ਘਰਾਂ ਵਿੱਚ ਪੋਥੀਆਂ ਲੈ ਆਓ ਗੁਰਦੁਆਰਾ ਸਾਹਿਬ ਤੋਂ ਤੇ ਪਾਠ ਕਰੋ। ਫੋਨ ਤੋਂ ਕਰ ਲਓ, ਕੰਪਿਊਟਰ ਤੇ ਬਹਿ ਕੇ ਕਰ ਲਓ, ਆਈਪੈਡ ਤੇ ਕਰ ਲਓ, ਜਿਵੇਂ ਵੀ ਕਰ ਸਕੋ ਉਵੇਂ ਕਰ ਲਓ। ਸਾਢੇ ਤਿੰਨ ਚਾਰ ਪੇਜ ਰੋਜ਼ ਪੜ੍ਹੋ ਤੇ ਇੱਕ ਸਾਲ ਵਿੱਚ ਪੂਰਾ ਪਾਠ ਹੋ ਜਾਂਦਾ ਹੈ। ਜਦੋਂ ਪਾਠ ਪੂਰਾ ਹੋ ਜਾਏ ਉਦੋਂ ਆਪਾਂ ਫਿਰ ਨਵਾਂ ਸ਼ੁਰੂ ਕਰ ਲੈਂਦੇ ਹਾਂ ਉਹਦੇ ਅਰਦਾਸ ਕਰਕੇ। ਸੋ ਇਹ ਸਿਲਸਿਲਾ ਸਾਨੂੰ ਸਭਨਾਂ ਨੂੰ ਚਾਹੀਦਾ ਹੈ ਆਪਾਂ ਜਾਰੀ ਰੱਖੀਏ। ਜਿਹੜੇ ਤਿੰਨ ਚਾਰ ਪੇਜਸ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗ, ਤਿੰਨ ਚਾਰ ਅੰਗ ਪੜ੍ਹਨ ਨੂੰ ਕੋਈ ਬਹੁਤਾ ਸਮਾਂ ਨਹੀਂ ਲੱਗਦਾ। ਜੇ ਬੜੀ ਹੌਲੀ ਹੌਲੀ ਪੜ੍ਹੀਏ ਤੇ ਅੱਧੇ ਘੰਟੇ ਤੋਂ ਪਹਿਲਾਂ ਪਾਠ ਹੋ ਜਾਂਦਾ ਹੈ। ਤੇ ਜੇ ਆਪਾਂ ਆਪਣੇ ਵਾਸਤੇ ਅੱਧਾ ਘੰਟਾ ਵੀ ਨਾ ਕੱਢ ਸਕੀਏ ਤੇ ਫਿਰ ਤੇ ਬਈ ਅਸੀਂ ਧੋਖੇ ਵਿੱਚ ਹਾਂ, ਅਸੀਂ ਆਪਣੇ ਆਪ ਨੂੰ ਧੋਖਾ ਦੇ ਰਹੇ ਹਾਂ।
ਸੋ ਆਪਾਂ ਕੋਸ਼ਿਸ਼ ਕਰੀਏ ਗੁਰਬਾਣੀ ਨਾਲ ਜੁੜੀਏ। ਗੁਰਬਾਣੀ ਸਾਨੂੰ ਫਿਰ ਸਤ ਸੰਗਤ ਕਰਨ ਲਈ ਪ੍ਰੇਰਣਾ ਕਰਦੀ ਏ। ਸਤ ਸੰਗਤ ਕਰਿਆ ਕਰੀਏ। ਸਤ ਸੰਗਤ ਵਿੱਚੋਂ ਪ੍ਰੇਰਣਾ ਮਿਲਦੀ ਏ ਨਾਮ ਜਪਣ ਦੀ, ਚੰਗੇ ਕਰਮ ਕਰਨ ਦੀ, ਫਿਰ ਉਹ ਕਰੀਏ। ਗੁਰੂ ਸਾਹਿਬ ਨੇ ਬਾਣੀ ਵਿੱਚ ਲਿਖੇ ਹੋਏ ਨੇ ਬਚਨ, ਕਿਰਪਾ ਕਰੈ ਜਿਸ ਆਪਣੀ ਤਾਂ ਹੋਵੈ ਸਾਧੂ ਸੰਗ, ਜਿਉਂ ਜਿਉਂ ਉਹ ਵਧਾਈਐ ਤਿਉਂ ਤਿਉਂ ਹਰ ਸਿਉ ਰੰਗ। ਜਿਸ ਕਿਸੇ ਵਿਅਕਤੀ ਉੱਤੇ ਪਰਮਾਤਮਾ ਆਪਣੀ ਮਿਹਰ ਦੀ ਨਿਗਾਹ ਕਰਦਾ ਹੈ, ਉਸ ਨੂੰ ਸਾਧ ਸੰਗਤ, ਸਾਧੂਆਂ ਦਾ ਸੰਗ ਪ੍ਰਾਪਤ ਹੁੰਦਾ ਹੈ। ਜਿੱਥੇ ਆਪਾਂ ਹੁਣ ਬੈਠੇ ਹਾਂ, ਇਹ ਸਾਧੂਆਂ ਦੀ ਸੰਗਤ ਹੈ, ਇਸ ਨੂੰ ਹੀ ਸਤ ਸੰਗ ਆਖਦੇ ਨੇ। ਤੁਸੀਂ ਆਖੋਗੇ ਸਾਡੇ ਚੋਂ ਸਾਧੂ ਤੇ ਕੋਈ ਵੀ ਨਹੀਂ, ਤੇ ਫਿਰ ਇਹ ਸਾਧੂਆਂ ਦੀ ਸੰਗਤ ਕਿਵੇਂ ਹੋ ਗਈ? ਤੁਸੀਂ ਯਕੀਨ ਕਰਨਾ, ਇਹ ਸਾਡੇ ਕੋਲ ਪੈਂਤੀ ਸਾਧੂ ਹੀ ਬੈਠੇ ਹੋਏ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਅੰਦਰ ਪੈਂਤੀ ਮਹਾਨ ਪੁਰਸ਼ਾਂ ਦੀ ਬਾਣੀ ਹੈ। ਉਹ ਪੈਂਤੀ ਸਾਧੂ ਹੀ ਹਨ ਜਿਨ੍ਹਾਂ ਦੀ ਆਪਾਂ ਬਾਣੀ ਦਾ ਪਾਠ ਕੀਤਾ। ਉਹਨਾਂ ਤੋਂ ਵੱਡਾ ਸਾਧੂ ਕਿਹੜਾ ਹੋਏਗਾ? ਜਿਨ੍ਹਾਂ ਦੀ ਬਾਣੀ ਦਾ ਆਪਾਂ ਕੀਰਤਨ ਸੁਣਿਆ, ਉਸ ਤੋਂ ਵੱਡਾ ਕਿਹੜਾ ਸਾਧੂ ਹੈ? ਜਿਨ੍ਹਾਂ ਦੀ ਬਾਣੀ ਦੀ ਆਪਾਂ ਵਿਚਾਰ ਕਰਦੇ ਤੇ ਸੁਣਦੇ ਹਾਂ, ਬਸ ਇਹ ਸਾਰੇ ਸਾਧੂ ਨੇ। ਇਹਨਾਂ ਸਾਧੂਆਂ ਦੀ ਆਪਾਂ ਹੁਣ ਸੰਗਤ ਕਰ ਰਹੇ ਹਾਂ। ਤੇ ਗੁਰੂ ਜੀ ਨੇ ਆਖਿਆ ਕਿ ਜਿਉਂ-ਜਿਉਂ ਉਹ ਵਧਾਈਐ ਤਿਉਂ-ਤਿਉਂ ਹਰ ਸਿਉ ਰੰਗ। ਜਿਵੇਂ ਜਿਵੇਂ ਆਪਾਂ ਸਤ ਸੰਗਤ ਵਧਾਉਂਦੇ ਜਾਵਾਂਗੇ, ਜਿੱਥੇ ਵੀ ਤੁਹਾਨੂੰ ਸਤ ਸੰਗਤ ਕਰਨ ਦਾ ਸਮਾਂ ਨਸੀਬ ਹੋਵੇ, ਆਪਾਂ ਨੂੰ ਜ਼ਰੂਰ ਜਾਣਾ ਚਾਹੀਦਾ ਹੈ। ਗੁਰਦੁਆਰੇ ਜਾਣਾ ਹੈ, ਕਿਤੇ ਵੀ ਜਿੱਥੇ ਕੋਈ ਗੁਰਮਤਿ ਦੀ ਗੱਲ ਹੋ ਰਹੀ ਹੈ, ਕੋਈ ਸਾਨੂੰ ਪਰਮਾਤਮਾ ਦੇ ਨਾਲ ਜੋੜਨ ਦਾ ਯਤਨ ਜਾਂ ਉਪਰਾਲਾ ਕਰ ਰਿਹਾ ਹੈ, ਸਾਨੂੰ ਉਸ ਥਾਂ ਤੇ ਜ਼ਰੂਰ ਪੁੱਜਣਾ ਚਾਹੀਦਾ ਹੈ ਤੇ ਉਹ ਸਤ ਸੰਗਤ ਵਿੱਚ ਸ਼ਾਮਲ ਹੋਣਾ ਚਾਹੀਦਾ ਹੈ। ਜਿਵੇਂ ਜਿਵੇਂ ਆਪਾਂ ਸਤ ਸੰਗਤ ਕਰਾਂਗੇ, ਤਿਵੇਂ ਤਿਵੇਂ ਗੁਰੂ ਜੀ ਨੇ ਆਖਿਆ ਤਿਉਂ ਤਿਉਂ ਹਰ ਸਿਉ ਰੰਗ। ਤਿਵੇਂ ਤਿਵੇਂ ਸਾਡਾ ਰੰਗ ਦਾ ਇੱਥੇ ਅਰਥ ਹੈ ਜੀ ਪਿਆਰ, ਤਿਵੇਂ ਤਿਵੇਂ ਸਾਡਾ ਪਿਆਰ ਪਰਮਾਤਮਾ ਨਾਲ ਬਣੇਗਾ। ਜਿਵੇਂ ਜਿਵੇਂ ਪਰਮਾਤਮਾ ਨਾਲ ਪਿਆਰ ਬਣੇਗਾ, ਸਾਡਾ ਚਿੱਤ ਫਿਰ ਉਸ ਇੱਕ ਵਿੱਚ ਜੁੜਨ ਲੱਗ ਪਏਗਾ। ਜਿਵੇਂ ਜਿਵੇਂ ਸਾਡਾ ਚਿੱਤ ਇੱਕ ਵਿੱਚ ਜੁੜੇਗਾ, ਤਿਵੇਂ ਤਿਵੇਂ ਇਹ ਜਿਹੜੀ ਮੋਹ ਮਮਤਾ ਹੈ ਉਹ ਪਿੱਛੇ ਹਟਣੀ ਸ਼ੁਰੂ ਹੋ ਜਾਏਗੀ। ਮੈਂ ਇਸੇ ਲਈ ਆਖਿਆ ਸੀ ਕਿ ਕੋਈ ਜਗ੍ਹਾ ਖਾਲੀ ਨਹੀਂ।
ਕੋਈ ਚੀਜ਼ ਪਰੇ ਕਰੋ, ਉਹਦੀ ਜਗ੍ਹਾ ਦੂਸਰੀ ਚੀਜ਼ ਲੈ ਲੈਂਦੀ ਏ। ਜੇ ਅਸੀਂ ਮੋਹ ਮਮਤਾ ਨੂੰ ਪਿੱਛੇ ਹਟਾਵਾਂਗੇ, ਉੱਥੇ ਪਰਮਾਤਮਾ ਦਾ ਨਾਮ ਆਵੇਗਾ। ਜੇ ਅਸੀਂ ਪਰਮਾਤਮਾ ਦਾ ਨਾਮ ਲਿਆਵਾਂਗੇ ਤੇ ਮੋਹ ਮਮਤਾ ਆਪਣੇ ਆਪ ਪਿੱਛੇ ਹਟੇਗੀ। ਇਹ ਆਪਾਂ ਕੋਸ਼ਿਸ਼ ਕਰੀਏ। ਇਹ ਸਤਸੰਗਤ ਦਾ ਆਪਾਂ ਨੂੰ ਇਹੋ ਹੀ ਲਾਭ ਹੋਣਾ ਹੈ। ਭਾਵੇਂ ਸੰਗਤ ਆਪਾਂ ਨੂੰ ਇਸ ਪਰਿਵਾਰ ਨੇ ਮੁਹੱਈਆ ਕਰਵਾਈ ਏ, ਪਰ ਆਪਾਂ ਇਹਦੇ ਤੋਂ ਬਹੁਤ ਵੱਡਾ ਲਾਭ ਲੈ ਸਕਦੇ ਹਾਂ। ਲਾਭ ਬਸ ਇਹੋ ਹੀ ਏ ਕਿ ਜੋ ਇੱਥੇ ਆਖਿਆ ਗਿਆ ਉਸ ਨੂੰ ਜੀਵਨ ਵਿੱਚ ਅਪਣਾਈਏ, ਜੋ ਆਪਾਂ ਸੁਣਿਆ ਉਸ ਨੂੰ ਚਿੱਤ ਵਿੱਚ ਵਸਾ ਕੇ ਰੱਖੀਏ, ਉਹਨੂੰ ਭੁਲਾ ਨਾ ਦਈਏ। ਵੈਸੇ ਜ਼ਿਆਦਾਤਰ ਇਹ ਹੁੰਦਾ, ਆਪਾਂ ਗੁਰਦੁਆਰਿਆਂ ਵਿੱਚ ਜਾਂਦੇ ਹਾਂ, ਧਰਮ ਸਥਾਨਾਂ 'ਤੇ ਜਾਂਦੇ ਹਾਂ, ਜੋ ਕੁਛ ਉੱਥੇ ਆਖਿਆ ਜਾ ਰਿਹਾ ਹੁੰਦਾ ਅਸੀਂ ਉਹਨੂੰ ਬੜੇ ਧਿਆਨ ਨਾਲ ਸੁਣਦੇ ਵੀ ਹਾਂ, ਉਸ ਨੂੰ ਫਿਰ ਅਸੀਂ ਠੀਕ ਵੀ ਮੰਨਦੇ ਹਾਂ। ਪਰ ਜਿਵੇਂ ਦਰਵਾਜ਼ੇ ਤੋਂ ਬਾਹਰ ਨਿਕਲਦੇ ਹਾਂ, ਫਿਰ ਅਸੀਂ ਆਪਣੀਆਂ ਦੁਨਿਆਵੀ ਗੱਲਾਂ ਬਾਤਾਂ ਵਿੱਚ ਲੱਗ ਕੇ ਉਹ ਜੋ ਉੱਥੇ ਸੁਣਿਆ ਹੁੰਦਾ ਉਹ ਸਾਨੂੰ ਫਿਰ ਭੁੱਲ ਜਾਂਦਾ, ਉਹਨੂੰ ਅਸੀਂ ਵਿਸਾਰ ਦਿੰਦੇ ਹਾਂ। ਫਿਰ ਸਾਡੇ 'ਤੇ ਮੋਹ ਮਮਤਾ ਦਾ ਪ੍ਰਭਾਵ ਜਿਹੜਾ ਉਹ ਬਣ ਜਾਂਦਾ ਹੈ। ਗੁਰੂ ਜੀ ਨੇ ਆਖਿਆ, ਦੋਹਾਂ ਸਿਰਿਆਂ ਕਾ ਖਸਮ ਆਪ, ਅਵਰ ਨ ਦੂਜਾ ਥਾਉ, ਸਤਿਗੁਰ ਤੁਠੈ ਪਾਈਐ ਨਾਨਕ ਸੱਚਾ ਨਾਉ। ਦੋ ਸਿਰੇ ਕਿਹੜੇ ਨੇ? ਭਾਵੇਂ ਸਾਡੀ ਜ਼ਿੰਦਗੀ ਜਨਮ ਤੋਂ ਲੈ ਕੇ ਇੱਕ ਸਿਰਾ ਜਨਮ, ਇੱਕ ਸਿਰਾ ਇਹਦਾ ਮਰਨ, ਇਹ ਵੀ ਦੋ ਸਿਰੇ ਨੇ। ਦੂਸਰੇ ਦੋ ਸਿਰੇ ਕਿਹੜੇ ਨੇ? ਜਿਵੇਂ ਅਸੀਂ ਗੁਰਬਾਣੀ ਵਿੱਚੋਂ ਪੜ੍ਹਦੇ ਹਾਂ ਕਿ ਲਿਵ ਧਾਤ ਦੋਏ ਰਾਹ ਹੈ ਹੁਕਮੀ ਕਾਰ ਕਮਾਏ। ਇੱਕ ਪਾਸੇ ਲਿਵ ਹੈ, ਇੱਕ ਪਾਸੇ ਧਾਤ ਹੈ। ਇੱਕ ਪਾਸੇ ਪਰਮਾਤਮਾ ਦਾ ਨਾਮ ਹੈ, ਦੂਜੇ ਪਾਸੇ ਇਹ ਮੋਹ ਮਮਤਾ ਹੈ। ਇਹ ਵੀ ਦੋ ਸਿਰੇ ਨੇ। ਦੋਹਾਂ ਸਿਰਿਆਂ ਕਾ ਖਸਮ ਆਪ, ਇਹਨਾਂ ਦੋਹਾਂ ਸਿਰਿਆਂ ਦਾ ਮਾਲਕ ਪਰਮਾਤਮਾ ਆਪ ਏ। ਉਹਨੇ ਹੀ ਇਹ ਮੋਹ ਮਮਤਾ ਦੀ ਸਾਜਨਾ ਸਾਜੀ ਹੋਈ ਏ। ਅਸੀਂ ਕੀ ਕਰਨਾ ਹੈ? ਅਸੀਂ ਉਸ ਪਰਮਾਤਮਾ ਦੇ ਕੋਲੋਂ ਬਲ ਪਾ ਕੇ, ਤਾਕਤ ਪਾ ਕੇ, ਉਹਦੇ ਕੋਲੋਂ ਗਿਆਨ ਲੈ ਕੇ ਇਸ ਮੋਹ ਮਾਇਆ ਦੇ ਪਾਸੇ ਤੋਂ ਆਪਣੇ ਆਪ ਨੂੰ ਪੁੱਟ ਕੇ ਤੇ ਲਿਵ ਦੇ ਪਾਸੇ ਵੱਲ ਆਪਣੇ ਆਪ ਨੂੰ ਜੋੜਨਾ ਹੈ। ਲਿਵ ਤੁਸੀਂ ਪਾਠ ਕਰਦੇ ਲਾ ਸਕਦੇ ਹੋ, ਲਿਵ ਤੁਸੀਂ ਸਿਮਰਨ ਕਰਦੇ ਲਾ ਸਕਦੇ ਹੋ, ਲਿਵ ਤੁਸੀਂ ਕੀਰਤਨ ਸੁਣਦੇ, ਕਥਾ ਸੁਣਦੇ ਲਾ ਸਕਦੇ ਹੋ, ਤੇ ਲਿਵ ਧਿਆਨ ਵਿੱਚ ਵੀ ਲਾਈ ਜਾ ਸਕਦੀ ਹੈ। ਸੋ ਇਹ ਲਿਵ ਲਾਉਣ ਦੇ ਤਿੰਨ ਚਾਰ ਤਰੀਕੇ ਜਿਹੜੇ ਗੁਰਮਤਿ ਵਿੱਚ ਮੰਨੇ ਪਰਮੰਨੇ ਨੇ, ਅਸੀਂ ਕੇਵਲ ਉਹਨਾਂ ਤਰੀਕਿਆਂ ਨੂੰ ਹੀ ਅਪਣਾਉਣਾ ਹੈ। ਤਰੀਕੇ ਹੋਰ ਵੀ ਬਹੁਤ ਨੇ ਲਿਵ ਜੋੜਨ ਦੇ, ਪਰ ਇਹ ਜਿਹੜੇ ਤਿੰਨ ਚਾਰ ਤਰੀਕੇ ਨੇ, ਕੀਰਤਨ, ਕਥਾ, ਗੁਰਬਾਣੀ ਦਾ ਪਾਠ, ਸਿਮਰਨ, ਧਿਆਨ, ਇਹ ਪੰਜ ਚਾਰ ਤਰੀਕੇ ਗੁਰਮਤਿ ਦੇ ਤਰੀਕੇ ਨੇ। ਸੋ ਇਹਨਾਂ ਵਿੱਚੋਂ ਤੁਸੀਂ ਕੋਈ ਵੀ ਤਰੀਕਾ ਅਪਣਾਓ ਤੇ ਆਪਣੀ ਸੁਰਤ ਨੂੰ ਇੱਕ ਜਗ੍ਹਾ ਤੇ ਟਿਕਾ ਕੇ ਜਿੰਨਾ ਸਮਾਂ ਆਪਾਂ ਬੈਠ ਸਕੀਏ ਬੈਠਣ ਦੀ ਕੋਸ਼ਿਸ਼ ਕਰੀਏ, ਵਿੱਚ ਵਿੱਚ ਨਾਮ ਸਿਮਰਨ ਕਰਦੇ ਰਹੀਏ, ਵਿੱਚ ਵਿੱਚ ਕੋਈ ਗੁਰਬਾਣੀ ਦੀ ਪੰਕਤੀ ਚੇਤੇ ਆਵੇ ਤੇ ਉਹਦਾ ਜਾਪ ਕਰਨਾ ਸ਼ੁਰੂ ਕਰ ਦਈਏ। ਇਸ ਤਰ੍ਹਾਂ ਕਰਦਿਆਂ ਕਰਦਿਆਂ ਸਹਿਜੇ ਸਹਿਜੇ ਸਾਡਾ ਮਨ ਉਸ ਪਾਸੇ ਨੂੰ ਮੋੜਾ ਮੋੜਾ ਖਾ ਜਾਂਦਾ ਹੈ। ਸਤਿਗੁਰ ਤੁਠੈ ਪਾਈਐ, ਜਦੋਂ ਪਰਮਾਤਮਾ ਪ੍ਰਸੰਨ ਹੁੰਦਾ ਹੈ ਉਦੋਂ ਸਾਨੂੰ ਗੁਰੂ ਦੀ ਸੰਗਤ ਮਿਲਦੀ ਹੈ। ਅੱਜ ਜੇ ਆਪਾਂ ਨੂੰ ਸੰਗਤ ਮਿਲੀ ਏ ਗੁਰੂ ਦੀ, ਤੇ ਇਹਦਾ ਮਤਲਬ ਇਹ ਹੈ ਕਿ ਅੱਜ ਸਾਡੇ ਇਹਨਾਂ ਸਾਰਿਆਂ ਜੀਵਾਂ ਉੱਤੇ ਪਰਮਾਤਮਾ ਦੀ ਪ੍ਰਸੰਨਤਾ ਹੈ। ਪਰਮਾਤਮਾ ਨੇ ਆਪ ਹੀ ਸਾਨੂੰ ਇੱਥੇ ਲਿਆ ਕੇ ਗੁਰੂ ਦੀ ਸੰਗਤ ਵਿੱਚ ਬਿਠਾਇਆ ਹੈ। ਆਪੇ ਹੀ ਉਹ ਸੱਦ ਲੈਂਦਾ ਹੈ, ਆਪੇ ਹੀ ਉਹ ਸੰਗਤ ਨੂੰ ਵਿਦਿਆ ਕਰਦਾ ਹੈ। ਇਹ ਸਾਰਾ ਕਾਰਜ ਉਹ ਆਪ ਕਰਦਾ ਹੈ, ਆਪਣੇ ਕੋਈ ਵੱਸ ਨਹੀਂ ਹੁੰਦਾ। ਕਈ ਵਾਰੀ ਆਪਾਂ ਬੜੀ ਕੋਸ਼ਿਸ਼ ਕਰਦੇ ਹਾਂ ਕਿ ਅੱਜ ਗੁਰਦੁਆਰੇ ਜਾਣਾ ਹੈ, ਅੱਜ ਉੱਥੇ ਕੀਰਤਨ ਸੁਣਨਾ ਹੈ, ਕਥਾ ਸੁਣਨੀ ਹੈ, ਪਰ ਕੋਈ ਕੰਮ ਇਹੋ ਜਿਹਾ ਪੈ ਜਾਂਦਾ ਹੈ ਕਿ ਅਸੀਂ ਉਹ ਪਾਸਾ ਕੈਂਸਲ ਕਰ ਦਿੰਦੇ ਹਾਂ ਤੇ ਦੂਜੇ ਪਾਸੇ ਤੁਰ ਜਾਂਦੇ ਹਾਂ। ਤੇ ਕਈ ਵਾਰੀ ਇਸ ਤਰ੍ਹਾਂ ਹੁੰਦਾ ਹੈ, ਅਸੀਂ ਪ੍ਰੋਗਰਾਮ ਕਿਤੇ ਹੋਰ ਜਾਣ ਦਾ ਬਣਾਇਆ ਹੁੰਦਾ ਹੈ, ਪਰ ਸੁਭਾਵਿਕ ਹੀ ਉਹ ਪ੍ਰੋਗਰਾਮ ਕੈਂਸਲ ਹੋ ਜਾਂਦਾ ਹੈ ਤੇ ਫਿਰ ਅਸੀਂ ਕਹਿੰਦੇ ਚਲੋ ਅੱਜ ਗੁਰਦੁਆਰੇ ਚੱਲਦੇ ਹਾਂ। ਇਹ ਸਾਰਾ ਕੰਮ ਦੋਹਾਂ ਸਿਰਿਆਂ ਕਾ ਖਸਮ ਆਪ, ਉਹ ਮਾਲਕ ਹੀ ਇਹ ਸਾਰਾ ਕੁਝ ਕਰਨ ਕਰਾਉਣ ਨੂੰ ਸਮਰੱਥ ਹੈ। ਸਾਨੂੰ ਉਧਰ ਵੀ ਉਹ ਹੀ ਲਿਜਾਂਦਾ ਹੈ ਤੇ ਦੂਜੇ ਪਾਸੇ ਵੀ ਉਹ ਹੀ ਲਿਜਾਂਦਾ ਹੈ। ਪਰ ਇਹਦੇ ਵਿੱਚ ਨਾ ਸਾਨੂੰ ਉਸ ਮਾਲਕ ਨੇ ਇੱਕ ਫ੍ਰੀ will ਦਿੱਤੀ ਹੋਈ ਹੈ। ਅਸੀਂ ਫੈਸਲਾ ਆਪ ਕਰਨਾ ਹੁੰਦਾ ਹੈ ਕਿ ਕਿਹੜਾ ਕੰਮ ਅਸੀਂ ਪਹਿਲਾਂ ਕਰ ਲਈਏ, ਕਿਹੜਾ ਬਾਅਦ ਵਿੱਚ ਕਰ ਲਈਏ। ਕੰਮ ਆਪਾਂ ਦੋਵੇਂ ਹੀ ਕਰਨੇ ਨੇ। ਦੇਖੋ, ਗ੍ਰਸਤ ਛੱਡਣਾ ਨਹੀਂ, ਕਿਤੇ ਘਰ ਬਾਰ ਕੰਮ ਧੰਦਾ ਤਿਆਗ ਕੇ ਨਹੀਂ ਜਾਣਾ, ਵਿੱਚੇ ਹੀ ਰਹਿ ਕੇ ਇਹ ਦੋਵੇਂ ਚੀਜ਼ਾਂ ਕਰਨੀਆਂ ਨੇ, ਲਿਵ ਵਾਲਾ ਵੀ ਤੇ ਧਾਤ ਵਾਲਾ ਵੀ। ਪਰ ਇਹ ਸਾਨੂੰ ਜਿਹੜੀ ਮਾਲਕ ਨੇ ਫ੍ਰੀ will ਦਿੱਤੀ ਏ, ਆਤਮ ਬਲ ਦਿੱਤਾ ਹੈ, ਆਤਮ ਸੋਚ ਦਿੱਤੀ ਏ, ਉਹਦੇ ਨਾਲ ਅਸੀਂ ਫੈਸਲਾ ਕਰ ਸਕਦੇ ਹਾਂ ਕਿ ਅਸੀਂ ਪਹਿਲਾਂ ਕਿਹੜਾ ਕਰ ਲਈਏ ਤੇ ਬਾਅਦ ਵਿੱਚ ਕਿਹੜਾ ਕਰ ਲਈਏ।
ਸੋ ਸਾਨੂੰ ਇਹ ਚਾਹੀਦਾ ਅਸੀਂ ਹਮੇਸ਼ਾ ਪਹਿਲ ਜਿਹੜੀ ਹੈ ਉਹ ਅਧਿਆਤਮਿਕਤਾ ਨੂੰ ਦਈਏ, ਸੰਸਾਰਕ ਧੰਦੇ ਇਹਨਾਂ ਨੂੰ ਦੂਸਰੇ ਨੰਬਰ ਤੇ ਰੱਖੀਏ। ਸਵੇਰੇ ਸਾਝਰੇ ਉੱਠ ਕੇ ਪਹਿਲਾਂ ਅਸੀਂ ਅਧਿਆਤਮਿਕਤਾ ਵਾਲਾ ਕਾਰਜ ਕਰੀਏ ਤੇ ਫਿਰ ਦੁਨਿਆਵੀ ਧੰਦੇ ਵੱਲ ਜੁੜ ਜਾਈਏ। ਸਤਿਗੁਰੂ ਜੀ ਨੇ ਇਸੇ ਲਈ ਇਹ ਗੱਲ ਆਖੀ ਹੈ ਕਿ ਸਤਿਗੁਰ ਤੁਠੈ ਪਾਈਐ। ਜਦੋਂ ਪਰਮੇਸ਼ਵਰ ਦੀ ਪ੍ਰਸੰਨਤਾ ਹੁੰਦੀ ਏ, ਉਦੋਂ ਸਾਨੂੰ ਸਤਿਗੁਰੂ ਦੀ ਸੰਗਤ ਮਿਲਦੀ ਏ, ਤੇ ਜਦੋਂ ਸਤਿਗੁਰੂ ਦੀ ਸੰਗਤ ਮਿਲੇ, ਨਾਨਕ ਸੱਚਾ ਨਾਉ, ਫਿਰ ਸਾਨੂੰ ਉਹ ਸੱਚੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਸੱਚਾ ਨਾਮ ਪ੍ਰਾਪਤ ਹੁੰਦਾ ਹੈ। ਫਿਰ ਆਪਾਂ ਨਾਮ ਨਾਲ ਜੁੜਨਾ ਹੈ। ਗੁਰਮੁਖੋ, ਸਾਡੇ ਜੀਵਨ ਦਾ ਜਿਹੜਾ ਮਕਸਦ ਏ ਉਹ ਕੇਵਲ ਨਾਮ ਨਾਲ ਜੁੜਨਾ ਹੈ, ਹੋਰ ਸਾਡੀ ਜ਼ਿੰਦਗੀ ਦਾ ਕੋਈ ਵੀ ਮਕਸਦ ਨਹੀਂ। ਬਾਕੀ ਤੇ ਉਪਜੀਵਕਾ ਦੇ ਸਾਧਨ ਨੇ, ਇਹ ਆਪਾਂ ਉਪਜੀਵਕਾ ਕਮਾਉਂਦੇ ਹਾਂ, ਰਹਿਣ ਸਹਿਣ ਲਈ ਜਗ੍ਹਾ ਬਣਾਉਂਦੇ ਹਾਂ, ਇਹ ਸਾਰਾ ਕੁਛ ਬਹੁਤ ਚੰਗਾ ਏ, ਪਰ ਸਾਡੇ ਜੀਵਨ ਦਾ ਮਕਸਦ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਸੋ ਸਾਡੇ ਜੀਵਨ ਦਾ ਇਹ ਮਕਸਦ ਏ। ਇਸ ਮਕਸਦ ਨੂੰ ਪ੍ਰਾਪਤ ਕਰਨ ਲਈ ਸਾਨੂੰ ਸਾਧ ਸੰਗਤ ਵਿੱਚ ਆਉਣਾ ਚਾਹੀਦਾ ਹੈ। ਸਾਧ ਸੰਗਤ ਵਿੱਚੋਂ ਮਿਲਿਆ ਹੋਇਆ ਉਪਦੇਸ਼ ਜੋ ਗੁਰੂ ਦਾ ਏ, ਉਸ ਨੂੰ ਆਪਣੇ ਜੀਵਨ ਵਿੱਚ ਅਪਣਾਉਣਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਨਾਲ ਸਾਡਾ ਜੀਵਨ ਸਫਲ ਜੀਵਨ ਬਣ ਸਕਦਾ ਹੈ।